ਇੱਕ ਨੌਜਵਾਨ ਦਾ ਜਿਹੜਾ ਗੋਲੀ ਮਾਰ ਕੇ ਕੁਝ ਨੌਜਵਾਨਾਂ ਨੇ ਕਤਲ ਕਰ ਦਿੱਤਾ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹਦੇ ਬਾਰੇ ਆਹੀ ਗੱਲ ਕਹੂੰਗੇ ਵੀ ਪੰਜਾਬ ਦੇ ਵਿੱਚ ਦੁਬਾਰਾ ਅੱਤਵਾਦ ਦਾ ਦੌਰ ਆ ਗਿਆ। ਪ੍ਰਸ਼ਾਸਨ ਇਹਦੇ 'ਤੇ ਕੋਈ ਕਾਰਵਾਈ ਨਹੀਂ ਕਰ ਰਿਹਾ। ਥੋੜ੍ਹੇ ਦਿਨ ਪਹਿਲਾਂ ਖੁਦ ਮੈਨੂੰ ਧਮਕੀ ਆਈ ਵੀ ਗੈਂਗਸਟਰਾਂ ਦੀ। ਸਾਡੇ ਪਿੰਡ ਦਾ ਹੀ ਮੁੰਡਾ ਹੈ ਹਨੀ ਰਾਣਾ, ਅਮਰੀਕਾ ਜਾ ਕੇ ਉਹਨਾਂ USA ਜਾ ਕੇ ਮੈਨੂੰ ਖੁਦ ਧਮਕੀਆਂ ਦਈ ਆ। ਮੈਂ SSP ਸਾਹਿਬ ਦਾ ਦਰਖਾਸਤ ਵੀ ਦਈ ਹੈ, ਪਰ ਉਹਦੇ 'ਤੇ ਕੋਈ ਕਾਰਵਾਈ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਇਹ ਜਿਹੜਾ ਮਰਨੇ ਵਾਲਾ ਦਾ, ਇਹ ਤੁਹਾਡਾ ਕੀ ਲੱਗਦਾ?
ਇਹ ਭਤੀਜਾ ਲੱਗਦਾ ਤਾ ਜੀ ਮੇਰਾ।
ਤੁਹਾਡਾ ਭਤੀਜਾ ਦਾ?
ਹਾਂ ਜੀ ਹਾਂ।
ਤੇ ਕਿੰਨੀਆਂ ਗੋਲੀਆਂ ਮਾਰੀਆਂ ਇਹਦੇ?
ਇਹਦਾ ਜੀ ਗੋਲੀਆਂ ਤਾਂ ਹੁਣ ਹਾਲੇ ਹੁਣੀ ਪਹੁੰਚੇ ਅਸੀਂ, ਸਾਨੂੰ ਹਾਲੇ ਪਤਾ ਨਹੀਂ ਲੱਗਿਆ ਵੀ ਕਿੰਨੀਆਂ ਗੋਲੀਆਂ ਵੱਜੀਆਂ।
ਅੱਛਾ, ਤੁਹਾਡਾ ਕੀ ਨਾਮ ਹੈ ਜੀ?
ਮੰਗਾ ਰਾਣਾ ਜੀ।
ਅੱਛਾ, ਤੁਹਾਨੂੰ ਜਿਹੜੀਆਂ ਧਮਕੀਆਂ ਆਈਆਂ ਫਿਰ ਤੁਸੀਂ ਇਹਦੀ ਸ਼ਿਕਾਇਤ ਨਹੀਂ ਕਰੀ ਜੀ?
ਸ਼ਿਕਾਇਤ ਕਰੀ SSP ਦਫ਼ਤਰ, ਦਰਖਾਸਤ ਦਈ ਹੈ ਜੀ ਉਹਨਾਂ ਨੇ SP ਦੀ ਨੂੰ, ਆਪਣਾ SP ਸਾਹਿਬ ਨੂੰ ਕਰੀ ਹੈ ਜੀ।
ਕਿੰਨੇ ਚਿਰ ਪਹਿਲਾਂ ਕੀਤੀ ਹੈ ਦਰਖਾਸਤ?
ਇਹ ਹਾਲੇ 10 ਦਿਨ ਹੋ ਗਏ ਧਮਕੀ ਆਏ ਨੂੰ, ਮਤਲਬ ਵੀ 6-7 ਦਿਨ ਹੋ ਗਏ ਜੀ। ਹੁਣ ਸੀਏ ਸਟਾਫ SHO ਸਾਹਿਬ ਭਾਈ ਹੈ ਜੀ।
ਤੁਸੀਂ ਕਹਿ ਰਹੇ ਤੇ ਕਿ ਵੀ ਜਦੋਂ ਗੋਲੀ ਮਾਰੀ ਆ, ਗੋਲੀ ਮਾਰਨੇ ਦੇ ਬਾਅਦ ਕਹਿੰਦੇ ਉਹ ਬੰਦੇ ਚਲੇ ਗਏ, ਫਿਰ ਉਹਨੂੰ ਦੇਖਣ ਆਏ ਆ। ਕੀ ਕੀ ਮਸਲਾ ਇਹ ਕੀ ਹੈ ਜੀ ਇਹ ਸਾਰੀ?
ਇੱਥੇ ਨਾ ਜੀ ਨਰੇਗਾ ਵਾਲੀਆਂ ਨਾ ਇੱਥੇ ਕੰਮ ਕਰਦੀਆਂ ਸੀਗੀਆਂ ਜਨਾਨੀਆਂ ਪਿੰਡ ਦੀਆਂ।
ਹਾਂ।
ਉਹਨਾਂ ਨੇ ਹੀ ਦੱਸਿਆ ਸਾਨੂੰ, ਕਹਿੰਦੇ ਪਹਿਲਾਂ ਇਹਦੇ ਗੋਲੀ ਮਾਰੀ ਮੁੰਡੇ ਦੇ, ਫੇਰ ਅੱਗੇ ਲੰਘੇ 100 ਮੀਟਰ ਤੋਂ ਫੇਰ ਵਾਪਸ ਆਇਆ ਹੋਈ ਮੋਟਰਸਾਈਕਲ, ਉਹ ਮੋਟਰਸਾਈਕਲ ਤੇ ਸਵਾਰ ਸੀਗੇ ਤੇ ਉਹਨਾਂ ਨੇ ਆ ਕੇ ਇੱਥੇ ਖੜ ਕੇ ਦੇਖ ਕੇ ਫੇਰ ਲੰਘ ਗਏ ਉਹ।
ਕਿਆ ਲੱਗ ਰਿਹਾ ਜਿਹੜੇ ਆਹ ਦਿਨ ਪ੍ਰਤੀ ਦਿਨ ਇਹੋ ਜਿਹੇ ਕੰਮ ਹੋ ਰਹੇ ਆ?
ਇਸ ਤੋਂ ਮਾੜੇ ਦਿਨ ਕਦੋਂ ਆਉਣਗੇ ਜੀ, ਹੋਰ ਦੱਸੋ? 20 20 22 22 25 25 ਸਾਲਾਂ ਦੇ ਮੁੰਡੇ ਮਰ ਰਹੇ ਐ। ਸਾਡਾ ਤਾਂ ਇੱਕ ਮੁੰਡਾ, ਇੱਕੇ ਇੱਕੇ ਭਰਾ ਸੀਗਾ ਜੀ ਇਹ, ਬਸ ਇਕੱਲਾ ਹੀ ਮੁੰਡਾ ਸੀਗਾ, ਮਾਰਤਾ ਦੱਸੋ ਆਪਾਂ
ਹਾਂ, ਅੱਛਾ, ਕੰਮ ਕੀ ਕਰਦਾ ਤਾ ਜੀ ਇਹ?
ਕੰਮ ਖੇਤੀਬਾੜੀ ਦਾ ਕੰਮ ਹੈ ਜੀ, ਘਰ ਦਾ ਸਾਰਾ ਪਰਿਵਾਰ ਖੇਤੀਬਾੜੀ ਕਰਦਾ ਹੈ।
ਖੇਤੀਬਾੜੀ ਦਾ ਕਰਦਾ ਤਾ ਜੀ ਵਿਚਾਰਾ, ਇਕੱਲਾ ਹੀ ਇਕੱਲਾ ਮੁੰਡਾ ਦਾ, ਘਰ ਦਾ ਸਾਰਾ।
ਪਤਾ ਲੱਗਿਆ ਬਾਉਂਸਰ ਵੀ ਦਾ ਜੀ ਇਹ?
ਹਾਂ ਜੀ, ਬਹੁਤ ਹਾਂ ਜੀ,
ਹਾਂ, ਪਰਸਨਲ ਲੱਗਿਆ ਸੀਗਾ ਜੀ ਕਿਸੇ ਨਾਲ।
ਅੱਛਾ,
ਪਰਸਨਲੀ ਕਿਸੇ ਨਾਲ ਨੌਕਰੀ ਕਰਦਾ ਤਾ ਜੀ।
ਕੋਈ ਆਪਸੀ ਕੋਈ ਰੰਜਿਸ਼ ਵਗੈਰਾ ਤਾਂ ਨਹੀਂ ਸੀਗੀ ਕੋਈ?
ਦੇਖੋ, ਜਿਹੜੀ ਇਹਨਾਂ ਦੀ ਰੰਜਿਸ਼ ਸੀ, ਪਹਿਲਾਂ ਇਹਨਾਂ ਦਾ ਪਰਚਾ ਹੋਇਆ ਤਾ ਛੋਟਾ ਮੋਟਾ, ਪਹਿਲਾਂ ਚੱਲਦੀ ਸੀ ਇਹਨਾਂ ਦੀ, ਉਹ ਨਿਬੜ ਗਿਆ ਦਾ ਪਰਚਾ ਇਹਨਾਂ ਦਾ।
ਹਾਂ,
ਉਹਦੇ ਬਾਅਦ ਇਹਨਾਂ ਦੀ ਜੋ ਵੀ ਗੱਲਬਾਤ ਹੋਈ ਹੈ, ਥੋੜ੍ਹੇ ਚਿਰ ਪਹਿਲਾਂ ਇਹ ਮੈਨੂੰ ਟੂਰਨਾਮੈਂਟ ਕਰਾਇਆ ਤਾ ਜੀ। ਟੂਰਨਾਮੈਂਟ ਰਾਤ ਨੂੰ ਮੈਨੂੰ ਮਿਲਿਆ, ਮੈਨੂੰ ਇਹਨਾਂ ਦੱਸਿਆ ਚਾਚੇ ਮੈਨੂੰ ਵੀ ਧਮਕੀ ਆਈ ਹੈ। ਮੈਂ ਇਹਨੂੰ ਪੁੱਛ ਗੱਲਬਾਤ ਕਰੀ ਤੀ ਇਹਦੇ ਨਾਲ, ਮੈਂ ਕਿਹਾ ਜੇ ਤੈਨੂੰ ਧਮਕੀ ਆਈ, ਤੂੰ ਕੋਈ ਦਰਖਾਸਤ ਦਰਖੂਸਤ ਦੇ ਆਪਣਾ। ਮਤਲਬ ਉਹਦੇ ਬਾਅਦ ਇਹਨਾਂ ਕੋਈ ਸਾਨੂੰ ਦੱਸੀ ਨਹੀਂ ਕੋਈ ਗੱਲਬਾਤ।
ਉਹਨੇ ਦੱਸੀ ਨਹੀਂ ਵੀ ਕੀ ਕੌਣ ਬੰਦਾ ਹੈ ਜਿਹੜਾ ਧਮਕੀ ਦੇ ਰਿਹਾ ਹੈ?
ਨਹੀਂ ਜੀ, ਇਹਨੇ ਆਪਣਾ ਖੁੱਲ੍ਹ ਕੇ ਨਹੀਂ ਦੱਸੀ ਗੱਲ।
ਕੋਈ ਤੁਹਾਨੂੰ ਸ਼ੱਕ ਕਿਸੇ ਦੇ?
ਹੁਣ
ਸ਼ੱਕ ਹੁਣ ਕਿਹਦੇ ਕਰ ਸਕਦੇ ਜੀ ਸ਼ੱਕ? ਕਿਸੇ ਨਾਲ ਮੁੰਡੇ ਦੀ ਇਹਦੀ ਵਿਗੜ ਪਈ ਵੀ ਨਹੀਂ, ਸਾਊ ਬਹੁਤ ਹੈ ਜੀ।
ਤੇ ਹੁਣ ਮੰਗ।
ਸ਼ੱਕ ਸਰ ਮੈਂ ਦੱਸਦਾ ਜੀ, ਦੋ ਮੇਰਾ ਭਰਾ ਸੀਗਾ ਜੀ, ਉਹ 2016 ਦੇ ਵਿੱਚ ਸਾਤੇ ਪਰਚਾ ਪਿਆ ਸੀਗਾ ਜੀ 307 ਦਾ, ਚੰਡੀਗੜ੍ਹ ਫਲੈਕਸ ਸਿਟੀ ਜਿਮ।
ਇਹ ਮੁੰਡਾ ਗਗਨ ਹੈ ਜੀ, ਉਹਦੇ ਨਾਲ ਰਹਿੰਦਾ ਤਾ, ਯਾਰ ਦੋਸਤ ਹੈ।
ਹੂੰ।
ਚਲੋ ਉਹ ਪਰਚਾ ਨਿਬੜਵਾ ਕੇ ਹੋ ਗਿਆ ਜੀ, ਹਨਾ, ਅਸੀਂ ਸਜ਼ਾ ਕੱਟ ਲਈ, ਸਭ ਕੁਝ ਕਰ ਲਿਆ। ਉਹ ਤੋਂ ਬਾਅਦ ਚਲੋ ਇਹਨਾਂ ਨੇ ਆਪਣਾ ਕੰਮ ਕਾਰ ਵੇਖਣ ਲੱਗ ਗਏ, ਇਹ ਸੁਧਰ ਗਏ, ਜਵਾਕ ਹੋ ਗਏ, ਵਿਆਹ ਕਰਾ ਲਿਆ ਆ ਕੇ ਇਹਨਾਂ ਨੇ, ਠੀਕ ਹੈ ਜੀ। ਮੈਂ ਹਲੇ ਜੇਲ੍ਹ ਦੇ ਵਿੱਚ ਸੀਗਾ ਜੀ।
ਤੇ ਅਸੀਂ ਸਰ ਹੁਣ ਸਾਰੇ ਹੀ ਮਤਲਬ ਆਪਣਾ ਕੰਮ ਕਾਰ ਵੇਖ ਰਹੇ ਹਾਂ, ਠੀਕ ਹੈ ਜੀ। ਹੋਰ ਇਹ ਲਾਈਨ ਛੱਡੀ ਬੈਠੇ ਸੀਗੇ ਜੀ, ਲੇਕਿਨ ਹੁਣ ਮੈਂ ਤੁਹਾਡੇ ਇਹ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਸੇਜ ਪਹੁੰਚਾਉਣਾ ਚਾਹੁੰਦਾ ਉਹਨਾਂ ਨੂੰ ਵੀ ਮੇਰੇ ਨਾਲ ਦੇ ਭਰਾਵਾਂ ਨੂੰ ਤੰਗ ਕਰਕੇ ਕੋਈ ਫਾਇਦਾ ਨਹੀਂ, ਮਾਰ ਕੇ। ਜਿਹਨੇ ਮੇਰੇ ਤੱਕ ਪਹੁੰਚੋ ਨਾ, ਜਿਨ੍ਹਾਂ ਨੇ ਮੇਨ ਤੁਹਾਨੂੰ ਮੈਂ ਚਾਹੀਦਾ, ਮੇਰੇ ਤੱਕ ਪਹੁੰਚੋ, ਜੇ ਹੈ ਨਾ ਦਮ ਤਾਂ ਮੇਰੇ ਤੱਕ ਪਹੁੰਚੋ, ਠੀਕ ਹੈ। ਤੇ ਮੇਰਾ ਭਰਾ ਗਿਆ ਨਾ ਤਾਂ ਮੈਂ ਆਪਣਾ ਭਰਾ ਦੇ ਬਦਲੇ ਤੁਹਾਡਾ ਲਊਂਗਾ ਕੁਛ ਨਾ ਕੁਛ, ਠੀਕ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਗਗਨਦੀਪ ਨਾਂ ਜੀ, ਨਵਾਂ ਗਰਾਉਂ ਪਿੰਡ ਹੈ, 1133/2 ਮਕਾਨ ਨੰਬਰ ਹੈ ਜੀ, ਠੀਕ ਹੈ ਜੀ।
ਠੀਕ। ਸਤੀਸ਼ ਜੀ, ਇਹ ਜਿਹੜਾ ਮੁੰਡੇ ਦੇ ਗੋਲੀ ਮਾਰੀ ਹੈ, ਇਹ ਬਾਊਂਸਰ ਹੈ ਜੀ ਇਹ?
ਹਾਂਜੀ, ਇਹ ਬਾਊਂਸਰ ਹੈ ਜੀ ਮੁੰਡਾ, ਕਲੱਬ 'ਚ ਲੱਗਿਆ ਹੋਇਆ ਖਰੜ।
ਖਰੜ ਕਲੱਬ 'ਚ।
ਹਾਂਜੀ।
ਕਿਆ ਕਿਸੇ ਨਾਲ ਲਾਗ ਡਾਟ ਤੀ ਕੀ ਤਾਂ?
ਇਹਦਾ ਨਾ ਇੱਕ ਕੇਸ ਚੱਲਦਾ ਸੀਗਾ ਜੀ 4-5 ਸਾਲ ਤੋਂ।
ਕਾਹਦਾ ਦਾ ਜੀ ਉਹ?
307 ਦਾ ਪਰਚਾ ਹੋਇਆ ਹੋਇਆ ਸੀ। ਚੰਡੀਗੜ੍ਹ ਇਹ ਜਿੰਮ 'ਚ ਲੱਗਿਆ ਹੋਇਆ ਤਾਂ ਉੱਥੇ ਇੱਕ ਵਾਰਦਾਤ ਹੋਈ ਸੀ। ਜਿੱਦਾਂ ਹੁਣ ਅਸੀਂ ਪਰਿਵਾਰ ਦੇ, ਅਸੀਂ ਚਾਚਾ ਹਾਂ ਜੀ ਮੈਂ ਉਹਦਾ ਮੁੰਡੇ ਦਾ।
ਅੱਛਾ।
ਉਹ ਕੇਸ 'ਚ 3-4 ਸਾਲ ਤੋਂ ਇਹਦਾ ਕੇਸ ਚੱਲਦਾ ਸੀ, ਉਹਦੇ ਵਿੱਚ ਕੋਈ ਬਾਕੀ ਦਾ ਸਾਨੂੰ ਪਤਾ ਨਹੀਂ ਹੈ ਜ਼ਿਆਦਾ। ਉਹਦੇ ਬਾਰੇ ਇਹਨੂੰ ਕੁਛ ਪਹਿਲਾਂ ਵੀ ਥ੍ਰੈਟ ਆਏ ਹੈ।
ਅੱਛਾ।
ਹਾਂ।
ਪਹਿਲਾਂ ਵੀ ਹਮਲੇ ਦੀ ਕੋਸ਼ਿਸ਼ ਹੋਈ ਹੈ ਇਹਦੇ ਬਾਰੇ ਜੀ?
ਹਮਲੇ ਹੋਈ ਹੈ ਜੀ ਪਹਿਲਾਂ।
ਇੱਕ ਦੋ ਵਾਰੀ
ਪਹਿਲਾਂ ਕਿਆ, ਕਿਸ ਤਰ੍ਹਾਂ ਹਮਲਾ ਕਰਿਆ ਜੀ? ਗੋਲੀ ਚੱਲੀ, ਕਿਆ ਹੋਇਆ ਜੀ?
ਗੋਲੀ ਨਹੀਂ।
ਇਹਦਾ ਪਿੱਛਾ ਕਰਿਆ ਗਿਆ ਤੇ ਗੱਡੀ ਵੀ ਨਾਲ, ਗੱਡੀ 'ਚ ਗੱਡੀ ਮਾਰਨ ਦੀ ਕੋਸ਼ਿਸ਼ ਕੀਤੀ ਗਈ।
ਹਾਂ ਜੀ, ਹਾਂ ਜੀ।
ਉਹਦਾ ਨਾ ਪਿੱਛਾ ਕਰਦੇ ਸੀਗੇ ਜੀ ਬੰਦੇ।
ਹਾਂਜੀ।
ਇਹਦੀ ਗੱਡੀ 'ਚ ਗੱਡੀ ਵੀ ਮਾਰੀ ਹੈ।
ਅੱਛਾ।
ਹਾਂਜੀ, ਹਾਂ। ਇਹਦੀ ਗੱਡੀ 'ਚ ਗੱਡੀ ਮਾਰੀ ਉਹਨਾਂ ਨੇ ਤੇ ਅੱਜ ਇਹ ਹੁਣ ਇੱਥੇ ਨਾ ਜਿੰਮ 'ਚ ਲੱਗਿਆ ਹੋਇਆ ਸੀਗਾ।
ਕਿੰਨੇ ਭੈਣਾਂ ਦਾ ਭਾਈ ਦਾ ਜੀ ਇਹ?
ਕੱਲਾ ਹੀ, ਕੱਲਾ ਹੀ ਭਰਾ ਹੈ, ਇੱਕ ਭੈਣ ਹੈ ਜੀ।
ਅੱਛਾ, ਤੇ ਹੁਣ ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਤਾਂ ਇਨਸਾਫ ਦੀ ਓ ਮੰਗ ਕਰਦੇ, ਪ੍ਰਸ਼ਾਸਨ ਤਾਂ ਬਹੁਤ ਢਿੱਲਾ ਹੈ ਜੀ। ਡੇਢ ਘੰਟਾ ਮੁੰਡਾ, ਜੇ ਉਹਦੀ ਬਚਣ ਦੀ ਕੋਈ ਉਮੀਦ ਵੀ ਸੀਗੀ, ਇੱਥੇ ਡੇਢ ਘੰਟੇ ਐਂਬੂਲੈਂਸ ਨਹੀਂ ਆਈ ਹੈ। ਦੱਸੋ, ਅਸੀਂ ਚੰਡੀਗੜ੍ਹ ਦੇ ਬਿਲਕੁਲ ਮੋਹਾਲੀ 'ਚ ਬੈਠੇ ਹਾਂ, ਮੋਹਾਲੀ 'ਚ ਜਦੋਂ 5 ਮਿੰਟ 'ਚ ਇਹ ਕਹਿੰਦੇ ਹਰ ਜਗ੍ਹਾ ਐਂਬੂਲੈਂਸ ਆਊਗੀ, ਕੋਈ ਐਂਬੂਲੈਂਸ ਨਹੀਂ ਆਈ।
ਠੀਕ ਹੈ।